ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ Shiromani Akali Dal ਦੇ ਸਾਬਕਾ ਪ੍ਰਧਾਨ ਅਤੇ ਉਸ ਦੇ ਸਾਥੀਆਂ ਨੇ ਜਿਹੜੀ ਸਜ਼ਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਵੱਲੋਂ 2 ਦਸੰਬਰ ਨੂੰ ਲੱਗੀ ਸੀ, ਅੱਜ ਸਾਰੇ ਹੀ Shiromani Akali Dal ਦੇ ਦੋਨਾਂ ਧੜਿਆਂ ਵੱਲੋਂ ਸਜ਼ਾ ਪੂਰੀ ਕਰ ਲਈ ਗਈ ਹੈ। ਸਜ਼ਾ ਪੂਰੀ ਹੁੰਦਿਆਂ ਹੀ ਵੱਡੇ ਐਲਾਨ ਕਰ ਦਿੱਤੇ ਗਏ ਨੇ, ਵੱਡੇ ਕੰਮ ਆਰੰਭ ਲਏ ਗਏ ਨੇ Shiromani Akali Dal ਵੱਲੋਂ। Shiromani Akali Dal ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਜੇ ਗੱਲ ਕਰੀਏ Shiromani Akali Dal ਦੇ ਦੋਨਾਂ ਧੜਿਆਂ ਦੀ, ਇੱਕ ਪਾਸੇ ਹਾਲੇ ਵੀ ਬਾਗੀ ਸੁਰਾਂ ਉੱਠ ਰਹੀਆਂ ਨੇ ਬਾਗੀ ਧੜੇ ਵੱਲੋਂ, ਇਸ ਦੇ ਬਾਵਜੂਦ ਵੀ ਸੁਖਬੀਰ ਸਿੰਘ ਬਾਦਲ, Shiromani Akali Dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ, ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਵੱਡੇ ਐਲਾਨ ਕਰ ਦਿੱਤੇ ਗਏ ਨੇ। ਯਾਨੀ ਕਿ ਬਿਨ ਪਰਵਾਹ ਵੀ ਨਹੀਂ ਕੀਤੀ ਗਈ ਕਿ ਬਾਗੀ ਧੜੇ ਵਾਲਿਆਂ ਵੱਲੋਂ, ਯਾਨੀ ਕਿ ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ, ਸੁਖਦੇਵ ਸਿੰਘ ਢੀਂਡਸਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੋਂ ਸਲਾਹ ਲੈਣੀ ਚਾਹੀਦੀ ਹੈ ਜਾਂ ਨਹੀਂ। ਈਵਨ ਦੋ ਉਹ ਫਿਰ ਦੁਬਾਰਾ Shiromani Akali Dal ਦੇ ਵਿੱਚ ਵਾਪਸ ਆ ਗਏ ਨੇ, ਲੇਕਿਨ ਉਹਨਾਂ ਦੀ ਸਲਾਹ ਤੋਂ ਬਿਨਾਂ ਹੀ ਦੋ ਵੱਡੇ ਫੈਸਲੇ Shiromani Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਬਲਵਿੰਦਰ ਸਿੰਘ ਭੂੰਦੜ ਅਤੇ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਲੈ ਲਏ ਗਏ ਨੇ। ਇੱਕ ਪਾਸੇ ਜਿਮਨੀ ਚੋਣਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਬਾਈਕਾਟ ਕੀਤਾ ਗਿਆ ਕਿ ਜੇਕਰ ਜਰਨੈਲ ਨਹੀਂ ਹੋਵੇਗਾ, Shiromani Akali Dal ਦਾ ਹੱਕ ਦੇ ਵਿੱਚ ਨਹੀਂ ਪ੍ਰਚਾਰ ਕਰੇਗਾ ਤੇ ਅਸੀਂ ਇਸ ਵਾਰ ਜਿਮਨੀ ਚੋਣਾਂ ਨਹੀਂ ਲੜਾਂਗੇ। ਇੱਧਰ 20 ਦਿਨਾਂ ਦੀ ਹੋਰ ਜਿਹੜੀ ਵੈਲਿਡਿਟੀ ਮੰਗ ਲਈ ਹੈ ਬਲਵਿੰਦਰ ਸਿੰਘ ਭੂੰਦੜ ਦੇ ਦੁਆਰਾ, ਯਾਨੀ ਕਿ 20 ਦਿਨ ਬਾਅਦ Shiromani Akali Dal ਦੇ ਮੌਜੂਦਾ ਪ੍ਰਧਾਨ, ਜਿਸ ਨੂੰ ਹੁਣ ਸਾਬਕਾ ਪ੍ਰਧਾਨ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਕਿਉਂਕਿ ਉਹਨਾਂ ਦਾ ਅਸਤੀਫਾ ਹਾਲੇ ਪੈਂਡਿੰਗ ਪਿਆ ਹੈ Shiromani Akali Dal ਦੇ ਵਿੱਚ। ਇੱਧਰ ਨਗਰ ਨਿਗਮ ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਭਾਵੇਂ Shiromani Akali Dal ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਨਗਰ ਨਿਗਮ ਦੀਆਂ ਚੋਣਾਂ ਦਾ, ਕਿਉਂਕਿ ਪੰਦਰਵਾੜੇ ਵਾਲੇ ਦਿਨਾਂ ਦੇ ਵਿੱਚ, ਯਾਨੀ ਕਿ ਚਾਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਇਹਨਾਂ ਦਿਨਾਂ ਦੇ ਵਿੱਚ ਨਹੀਂ ਰੱਖਣੀਆਂ ਚਾਹੀਦੀਆਂ ਸੀ ਨਗਰ ਨਿਗਮ ਦੀਆਂ ਚੋਣਾਂ ਪੰਜਾਬ ਸਰਕਾਰ ਅਤੇ ਪੰਜਾਬ ਰਾਜ ਚੋਣ ਕਮਿਸ਼ਨ ਨੂੰ, ਲੇਕਿਨ ਉਧਰ ਬਿਗਲ ਵੱਜ ਚੁੱਕਿਆ ਹੈ। ਇੱਧਰ Shiromani Akali Dal ਨੇ ਅੱਜ ਨਵੇਂ ਜਿਹੜੀ ਪ੍ਰਸ਼ਾਸਨਿਕ ਕਮੇਟੀ ਦੇ ਮੈਂਬਰ ਬਣਾ ਦਿੱਤੇ ਨੇ, ਜਿਹੜੇ ਇਹਨਾਂ ਨਗਰ ਨਿਗਮ ਦੀਆਂ ਚੋਣਾਂ ਨੂੰ ਅਤੇ ਨਗਰ ਨਿਗਮ ਦੇ ਚੋਣਾਂ ਦੇ ਕੰਮਾਂ ਦੀ ਦੇਖ ਰੇਖ ਕਰਨਗੇ, ਜਿਨ੍ਹਾਂ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ, ਡਾਕਟਰ ਦਲਜੀਤ ਸਿੰਘ ਚੀਮਾ ਖੁਦ, ਬਲਵਿੰਦਰ ਸਿੰਘ ਭੂੰਦੜ ਖੁਦ, ਅਨਿਲ ਜੋਸ਼ੀ ਅਤੇ ਹੋਰ ਵੱਡੇ ਆਗੂ ਅਲੱਗ-ਅਲੱਗ ਹਲਕਿਆਂ ਤੋਂ ਜਿਹੜੇ ਲਗਾ ਦਿੱਤੇ ਗਏ ਨੇ, ਜਿੱਥੇ ਨਗਰ ਨਿਗਮ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ ਡਾਕਟਰ ਦਲਜੀਤ ਸਿੰਘ ਚੀਮਾ ਨੇ ਸੋਸ਼ਲ ਮੀਡੀਆ ਤੇ ਪੋਸਟ ਜਾਰੀ ਕਰਦੇ ਹੋਏ ਕਿਹਾ ਕਿ ਇਸ ਵਾਰ Shiromani Akali Dal ਇੱਕ ਠੋਕ ਕੇ ਨਗਰ ਨਿਗਮ ਦੀਆਂ ਚੋਣਾਂ ਲੜੇਗੀ ਅਤੇ ਲੜੇਗੀ ਵੀ ਆਪਣੇ ਬੈਨਰ, ਯਾਨੀ ਕਿ Shiromani Akali Dal ਦੇ ਸਿੰਬਲ ਉੱਤੇ, ਚੋਣ ਨਿਸ਼ਾਨ ਤਕੜੀ ਤੇ, ਯਾਨੀ ਕਿ ਵੱਡੇ ਫੈਸਲੇ ਲੈ ਲਏ ਗਏ ਨੇ। ਇਧਰ ਨਜ਼ਰ ਅੰਦਾਜ਼ ਕੀਤਾ ਗਿਆ ਹੈ ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਜਗੀਰ ਕੌਰ, ਮਨਪ੍ਰੀਤ ਇਆਲੀ, ਪਰਵਿੰਦਰ ਢੀਂਡਸਾ, ਸੁਖਦੇਵ ਢੀਂਡਸਾ ਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਯਾਨੀ ਕਿ ਇਹਨਾਂ ਨੂੰ ਨਜ਼ਰ ਅੰਦਾਜ਼ ਕਰਕੇ ਅੱਜ ਦੋ ਵੱਡੇ ਫੈਸਲੇ ਲੈ ਲਏ ਗਏ ਨੇ Shiromani Akali Dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ, ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ। ਧੰਨਵਾਦ।